ਪਹਾੜੀ ਕਿੱਕਰਾਂ ਦੀਆਂ ਝਾੜੀਆਂ ਨੇ ਰੋਕੀ ਸੜਕ, ਵਾਪਰ ਸਕਦਾ ਹੈ ਕੋਈ ਵੱਡਾ ਹਾਦਸਾ। ਸਬੰਧਤ ਮਹਿਕਮਾ ਹੋਇਆ ਬੇਪਰਵਾਹ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਇੱਕ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਤੇ ਗੱਲ ਕਰਨ ਲੱਗੇ ਹਾਂ ਨੈਸ਼ਨਲ ਹਾਈਵੇ ਦੀ। ਨੈਸ਼ਨਲ ਹਾਈਵੇ ਨੰਬਰ 703, ਜਿਹਨੂੰ ਸਰਸਾ ਜਲੰਧਰ ਹਾਈਵੇ ਵੀ ਆਖਿਆ ਜਾਂਦਾ ਹੈ, ਉਸ ਦੀ ਜੇ ਗੱਲ ਕੀਤੀ ਜਾਵੇ ਤਾਂ ਸਰਸੇ ਤੋਂ ਜਾਂਦੇ ਸਮੇਂ ਫੱਤਾ ਮਾਲੋਕਾ ਪਿੰਡ ਤੋਂ 20 ਜਾਂ 30 ਕਿਲੋਮੀਟਰ ਅੱਗੇ ਮਾਨਸਾ ਵੱਲ ਨੂੰ ਜਦੋਂ ਜਾਈਦਾ ਹੈ, ਤਾਂ ਸੜਕ ਦੇ ਦੋਵਾਂ ਪਾਸਿਆਂ ਤੇ ਪਹਾੜੀ ਕਿੱਕਰਾਂ ਦੀਆਂ ਟਹਿਣੀਆਂ ਨੇ ਜਾਂ ਪਹਾੜੀ ਕਿੱਕਰਾਂ ਦੀਆਂ ਸ਼ਾਖਾਵਾਂ ਨੇ ਸੜਕ ਦੀ ਦੋਵੇਂ ਪਾਸਿਆਂ ਦੀ ਪੱਟੀ ਨੂੰ ਪੂਰੀ ਤਰ੍ਹਾਂ ਢੱਕ ਲਿਆ ਹੈ, ਜਿਸ ਦੇ ਕਾਰਨ ਦੋਪਹੀਆ ਵਾਹਨ ਜਾਂ ਹੋਰ ਭਾਰੀ ਵਾਹਨ ਜਿਹੜੇ ਉੱਥੋਂ ਦੀ ਚੱਲਦੇ ਹੈ, ਉਹਨਾਂ ਨੂੰ ਬਹੁਤ ਮੁਸ਼ਕਲ ਦਾ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਤਸਵੀਰਾਂ, ਜਿਸ ਤੇ ਕਿ ਜਿਹੜੀ ਸਾਈਡ ਪੱਟੀ ਹੈ ਪੂਰੀ ਤਰ੍ਹਾਂ ਢਕੀ ਨਜ਼ਰ ਆਉਂਦੀ ਹੈ ਤੇ ਜਦੋਂ ਦੋ ਵਾਹਨ ਆਪਸ ਵਿੱਚ ਕ੍ਰਾਸ ਕਰਦੇ ਹੈ ਤਾਂ ਮੋਟਰਸਾਈਕਲ ਸਵਾਰ ਨੂੰ ਸਾਈਡ ਲੈਣ ਵਾਸਤੇ ਜਾਂ ਸਾਈਡ ਪੱਟੀ ਤੇ ਚੱਲਣ ਵਾਸਤੇ ਕੋਈ ਰਸਤਾ ਨਹੀਂ ਬਚਦਾ। ਚਾਹੇ ਕੋਈ ਪੈਦਲ ਚੱਲਣ ਵਾਲਾ ਵਿਅਕਤੀ ਹੈ, ਚਾਹੇ ਕੋਈ ਸਾਈਕਲ ਤੇ ਜਾਣ ਵਾਲੇ ਵਿਅਕਤੀ ਹੈ, ਤਾਂ ਸਾਰਿਆਂ ਨੂੰ ਇਸ ਗੱਲ ਦੀ ਵੱਡੀ ਪਰੇਸ਼ਾਨੀ ਹੁੰਦੀ ਹੈ ਕਿ ਜਦੋਂ ਕੋਈ ਵਾਹਨ, ਭਾਰੀ ਵਾਹਨ ਅੱਗੇ ਤੋਂ ਆਉਂਦਾ ਹੈ ਤਾਂ ਉਹ ਸਾਈਡ ਪੱਟੀ ਦਾ ਸਹਾਰਾ ਲੈਣਾ ਹੁੰਦਾ ਹੈ, ਤਾਂ ਸਾਈਡ ਪੱਟੀ ਤੇ ਜਗ੍ਹਾ ਬਿਲਕੁਲ ਨਹੀਂ ਬਚਦੀ। ਸੋਚਣ ਵਾਲੀ ਗੱਲ ਹੈ ਕਿ ਸੜਕ ਦੇ ਦੋਵਾਂ ਪਾਸਿਆਂ ਤੇ ਸਾਈਡ ਪੱਟੀ ਲੱਗੀ ਹੋਈ ਹੈ, ਯਾਨੀ 6 ਫੁੱਟ ਸੜਕ ਹੈ ਜਿਹੜੀ, ਉਹ ਦਰਖਤਾਂ ਦੀਆਂ ਜਾਂ ਪਹਾੜੀ ਕਿੱਕਰਾਂ ਦੀਆਂ ਟਹਿਣੀਆਂ ਨੇ, ਸ਼ਾਖਾਵਾਂ ਨੇ ਢੱਕ ਲਈ ਹੈ। ਸੋ ਇਹਦੇ ਨਾਲ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਪਰੰਤੂ ਦੇਖਣ ਵਾਲੀ ਗੱਲ ਇਹ ਹੈ ਕਿ ਨੈਸ਼ਨਲ ਹਾਈਵੇ ਅਥਾਰਟੀ ਇਸ ਵੱਲ ਕੋਈ ਉੱਕਾ ਹੀ ਧਿਆਨ ਨਹੀਂ ਦੇ ਰਹੀ, ਜਦੋਂ ਕਿ ਇਸ ਅਥਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸੜਕ ਦੀ ਵਜ੍ਹਾ ਦੇ ਕਾਰਨ ਕਿਸੇ ਰਾਹਗੀਰ ਨੂੰ ਕੋਈ ਸਮੱਸਿਆ ਨਾ ਆਵੇ, ਸੜਕ ਨਾਲ ਸੰਬੰਧਿਤ ਏਰੀਏ ਨੂੰ ਮੇਨਟੇਨ ਰੱਖਣਾ, ਸੜਕ ਨੂੰ ਮੇਨਟੇਨ ਰੱਖਣਾ, ਉਹਦੀ ਮੁਰੰਮਤ ਕਰਨੀ, ਉਹਨੂੰ ਦਰੁਸਤ ਰੱਖਣਾ, ਉਹਨੂੰ ਸਾਫ਼ ਰੱਖਣਾ ਨੈਸ਼ਨਲ ਹਾਈਵੇ ਅਥਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਫਰਜ਼ ਬਣਦਾ ਹੈ ਕਿ ਲੋਕਾਂ ਨੂੰ ਸੁਰੱਖਿਅਤ ਜਿਹੜਾ ਸਫ਼ਰ, ਸੁਰੱਖਿਅਤ ਸੜਕ ਮੁਹੱਈਆ ਕਰਾਈ ਜਾਵੇ। ਪਰੰਤੂ ਇਹਦੇ ਵਿੱਚ ਕਿਤੇ ਉਹ ਗੱਲ ਦੇਖਣ ਨੂੰ ਨਜ਼ਰ ਨਹੀਂ ਆਉਂਦੀ। ਹਾਲਾਂਕਿ ਜ਼ਿਲ੍ਹਾ ਮਾਨਸਾ ਦੇ ਹੈੱਡ ਆਫਿਸ ਦੇ ਉੱਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਬੈਠਦੇ ਨੇ, ਇੱਥੋਂ ਦੀ ਲੰਘਦੇ ਵੀ ਨੇ, ਪੂਰਾ ਜ਼ਿਲ੍ਹਾ ਪ੍ਰਸ਼ਾਸਨ ਇੱਥੋਂ ਦੀ ਲੰਘਦਾ ਹੈ, ਪੂਰੇ ਰਾਜਨੀਤਿਕ ਲੋਕ ਇੱਥੋਂ ਦੀ ਲੰਘਦੇ ਆ, ਪਰ ਕਿਸੇ ਦਾ ਧਿਆਨ ਕਦੇ ਸੜਕ ਤੇ ਵਧੀਆਂ ਇਹਨਾਂ ਦਰਖਤਾਂ ਦੀਆਂ ਟਹਿਣੀਆਂ ਵੱਲ ਜਾਂ ਸ਼ਾਖਾਵਾਂ ਵੱਲ ਨਹੀਂ ਗਿਆ। ਪਰੰਤੂ ਆਮ ਲੋਕ ਇੱਥੋਂ ਦੀ ਬਹੁਤ ਪਰੇਸ਼ਾਨ ਹੁੰਦੇ ਨੇ। ਸੋ ਬੱਸਾਂ ਵਾਲਿਆਂ ਦਾ ਵੀ ਇਹ ਕਹਿਣਾ ਹੈ, ਕਈ ਬੱਸਾਂ ਵਾਲਿਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਜਦੋਂ ਉਹ ਕਿਸੇ ਭਾਰੀ ਵਾਹਨ ਨੂੰ, ਅੱਗੋਂ ਟਰੱਕ ਨੂੰ ਜਾਂ ਬੱਸ ਨੂੰ ਜਾਂ ਟਰੈਕਟਰ ਨੂੰ ਸਾਈਡ ਦਿੰਦੇ ਆ, ਤਾਂ ਬੱਸਾਂ ਦੇ ਵੀ ਸਾਈਡ ਵਾਲੇ ਜਿਹੜੇ ਸ਼ੀਸ਼ੇ ਹੈ ਉਹ ਟੁੱਟ ਜਾਂਦੇ ਆ। ਤਾਂ ਸੋਚਣ ਵਾਲੀ ਗੱਲ ਹੈ ਕਿ ਜਦੋਂ ਕੋਈ ਵਿਅਕਤੀ ਸੜਕੀ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ, ਉਹਦਾ ਚਲਾਨ ਕੱਟਿਆ ਜਾਂਦਾ ਹੈ। ਇਹ ਵੀ ਇੱਕ ਤਰ੍ਹਾਂ ਨਾਲ ਜੇ ਕਿਹਾ ਜਾਵੇ ਤਾਂ ਸੜਕੀ ਨਿਯਮਾਂ ਦੀ ਉਲੰਘਣਾ ਹੈ। ਦੋਵੇਂ ਪਾਸਿਆਂ ਤੋਂ ਦਰਖਤਾਂ ਦੀਆਂ ਟਹਿਣੀਆਂ ਨੇ, ਸ਼ਾਖਾਵਾਂ ਨੇ ਸੜਕ ਨੂੰ ਢੱਕ ਲਿਆ ਹੈ, ਪਰੰਤੂ ਉਹਨਾਂ ਨੂੰ ਹਟਾਉਣ ਵਾਲਾ ਕੋਈ ਨਹੀਂ। ਬੜੀ ਹਾਸੋਹੀਣੀ ਗੱਲ ਹੈ।
ਕਿ ਪਿਛਲੇ ਦਿਨਾਂ ਦੇ ਵਿੱਚ ਇਹਦੇ ਸੰਬੰਧ ਦੇ ਵਿੱਚ ਖਬਰਾਂ ਵੀ ਲੱਗੀਆਂ ਨੇ, ਪਰੰਤੂ ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਸੋ ਇਲਾਕੇ ਦੇ ਲੋਕਾਂ ਦੀ, ਇੱਥੋਂ ਲੰਘਣ ਵਾਲੇ ਲੋਕਾਂ ਦੀ, ਰਾਹਗੀਰ ਲੋਕਾਂ ਦੀ ਇਹ ਮੰਗ ਹੈ, ਪੁਰਜ਼ੋਰ ਮੰਗ ਹੈ ਕਿ ਸੜਕ ਦੀਆਂ ਜਿੰਨੀਆਂ ਵੀ ਪੱਟੀਆਂ ਢੱਕੀਆਂ ਹੋਈਆਂ, ਜਿਹੜੇ ਵੀ ਥਾਵਾਂ ਤੋਂ ਪੱਟੀਆਂ ਢੱਕੀਆਂ ਹੋਈਆਂ, ਉਹਨਾਂ ਥਾਵਾਂ ਤੋਂ ਇਹ ਨਹੀਂ ਕਿ ਦਰਖਤਾਂ ਨੂੰ ਪੁੱਟ ਦਿੱਤਾ ਜਾਵੇ, ਉਹਨਾਂ ਟਹਿਣੀਆਂ ਨੂੰ, ਉਹਨਾਂ ਸ਼ਾਖਾਵਾਂ ਨੂੰ ਵੱਢ ਕੇ, ਕੱਟ ਕੇ ਜੋ 3-3 ਫੁੱਟ ਪੱਟੀ ਸੜਕ ਦੀ ਹੈਗੀ ਹੈ ਜਾਂ ਸੜਕ ਰੱਖੀ ਹੋਈ ਹੈ ਪੱਟੀ ਦੇ ਬਾਹਰ 3-3 ਫੁੱਟ, ਉਸ ਰਸਤੇ ਨੂੰ ਬਿਲਕੁਲ ਖਾਲੀ ਕੀਤਾ ਜਾਵੇ ਤਾਂ ਜੋ ਪੈਦਲ ਚੱਲਣ ਵਾਲੇ ਲੋਕ ਨੇ, ਸਾਈਕਲ ਤੇ ਚੱਲਣ ਵਾਲੇ ਲੋਕ ਨੇ, ਦੁਪਹੀਆ ਵਾਹਨਾਂ ਤੇ ਚੱਲਣ ਵਾਲੇ ਲੋਕ ਨੇ, ਉਹਨਾਂ ਨੂੰ ਆਸਾਨੀ ਹੋ ਸਕੇ ਤੇ ਵੱਡੇ ਵਾਹਨ ਜੋ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਇਹ ਵੀਡੀਓ, ਇਹ ਗੱਲਬਾਤ ਜੇ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਨੈਸ਼ਨਲ ਹਾਈਵੇ ਅਥਾਰਟੀ ਤੱਕ ਇਹ ਪਹੁੰਚ ਸਕੇ, ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚ ਸਕੇ, ਪੰਜਾਬ ਸਰਕਾਰ ਤੱਕ ਪਹੁੰਚ ਸਕੇ, ਤਾਂ ਜੋ ਸੜਕ ਰੋਕੀ ਹੋਈ ਹੈ ਇਹਨਾਂ ਨੂੰ ਹਟਾਇਆ ਜਾਵੇ। ਪਰ ਜ਼ਿਕਰਯੋਗ ਗੱਲ ਇਹ ਬਣਦੀ ਹੈ ਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਸਾਡਾ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਉਦੋਂ ਬਾਅਦ ਜਾਗਦੀਆਂ ਨੇ। ਨਿੱਕੇ ਮੋਟੇ ਹਾਦਸੇ ਇਸ ਸੜਕ ਦੇ ਉੱਤੇ ਭਾਖੜਾ ਨਹਿਰ ਦੇ ਪੁਲ ਤੋਂ ਲੈ ਕੇ ਮਾਨਸਾ ਤੱਕ ਸੜਕ ਦਾ ਇਹੋ ਹਾਲ ਹੈ ਔਰ ਨਿੱਕੇ ਮੋਟੇ ਹਾਦਸੇ ਇੱਥੇ ਰੋਜ਼ਾਨਾ ਵਾਪਰਦੇ ਹੈ। ਪਰ ਜਦੋਂ ਕਦੇ ਕੋਈ ਵੱਡਾ ਹਾਦਸਾ ਵਾਪਰ ਗਿਆ, ਕਿਸੇ ਦੀ ਜਾਨ ਚਲੀ ਗਈ, ਕਿਸੇ ਦੀ ਕੋਈ ਭਿਆਨਕ ਦੁਰਘਟਨਾ ਹੋ ਗਈ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਕੋਈ ਧਿਆਨ ਨਹੀਂ ਦੇ ਰਿਹਾ। ਇਹਦੀ ਜਵਾਬਦੇਹੀ ਨੈਸ਼ਨਲ ਹਾਈਵੇ ਅਥਾਰਟੀ ਦੀ ਹੈ। ਇਹਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਅਥਾਰਟੀ ਦੀ ਬਣਦੀ ਹੈ ਕਿ ਸੜਕ ਤੇ ਵਧੀਆਂ ਹੋਈਆਂ ਟਹਿਣੀਆਂ ਨੂੰ ਹਟਾਇਆ ਜਾਵੇ, ਰਸਤਾ ਖਾਲੀ ਕੀਤਾ ਜਾਵੇ ਤਾਂ ਜੋ ਆਸਾਨੀ ਨਾਲ ਲੋਕ ਆ ਜਾ ਸਕਣ।